Zero to hero move, zero to hero move ਦਾ ਸਭ ਤੋਂ ਪਹਿਲਾਂ ਮਤਲਬ ਸਮਝਣ ਦੀ ਲੋੜ ਆ। ਬਹੁਤ ਸਾਰੇ ਲੋਕ ਕੀ ਕਰਦੇ ਆ, ਗਲਤੀ ਕਰਦੇ ਆ। ਜ਼ੀਰੋ ਟੂ ਹੀਰੋ ਦਾ ਮਤਲਬ ਉਹਨਾਂ ਨੂੰ ਲੱਗਦਾ ਕਿ ਬਹੁਤ ਸਾਰੇ ਪੈਸੇ ਲਾ ਕੇ, ਬਹੁਤ ਜ਼ਿਆਦਾ ਲੋਟ ਲੈ ਕੇ ਤੇ ਬਹੁਤ ਵੱਡਾ ਪ੍ਰੋਫਿਟ ਕਰਨਾ, ਪਰ ਇਹ ਨਹੀਂਗਾ, ਇਹ ਤਾਂ ਰਿਸਕ ਹੋ ਗਿਆ ਨਾ। ਜ਼ੀਰੋ ਟੂ ਹੀਰੋ ਦਾ ਮਤਲਬ ਜਿਵੇਂ ਜ਼ੀਰੋ ਪਹਿਲੋਂ ਤੇ ਫਿਰ ਆਉਂਦਾ ਹੀਰੋ। ਜ਼ੀਰੋ ਦਾ ਮਤਲਬ ਕੀ ਆ ਕਿ ਜਿੰਨਾ ਆਪਾਂ ਪੈਸਾ ਲਾਇਆ, ਜਾਂ ਤਾਂ ਉਹ ਹੋ ਜਾਊਗਾ ਜ਼ੀਰੋ ਤੇ ਜਾਂ ਉਹਦੇ ਮੁਕਾਬਲੇ ਆਪਾਂ ਨੂੰ ਚਾਰ ਪੰਜ ਗੁਣਾ ਪ੍ਰੋਫਿਟ ਮਿਲ ਜੂਗਾ। ਮਤਲਬ ਜਾਂ ਤਾਂ ਆਪਾਂ ਜ਼ੀਰੋ ਬਣ ਜਾਂਗੇ ਤੇ ਜਾਂ ਆਪਾਂ ਚਾਰ ਪੰਜ ਗੁਣਾ ਪ੍ਰੋਫਿਟ ਲੈ ਕੇ ਹੀਰੋ ਬਣ ਜਾਵਾਂਗੇ। ਜ਼ੀਰੋ ਟੂ ਹੀਰੋ ਦਾ ਮਤਲਬ ਇਹ ਹੁੰਦਾ। ਤੇ ਜ਼ੀਰੋ ਟੂ ਹੀਰੋ ਮੂਵ ਜਦੋਂ ਆਪਾਂ ਟ੍ਰੇਡ ਕਰਨਾ, ਉਹਦੇ ਵਿੱਚ ਆਪਾਂ ਉਨੇ ਪੈਸੇ ਲਾਉਣੇ ਆ ਜਿੰਨੇ ਪੈਸੇ ਦੇ ਜ਼ੀਰੋ ਹੋਣ ਤੇ ਵੀ ਆਪਾਂ ਨੂੰ ਕੋਈ ਅਸਰ ਨਹੀਂ ਪੈਂਦਾ। ਇਹ ਨਹੀਂ ਕਿ ਆਪਾਂ ਇਹਦੇ ਵਿੱਚ ਲੱਖਾਂ ਲਾ ਕੇ ਬੈਠ ਬੈਠ ਜਾਈਏ। ਸੋ ਜੇ ਦੇਖੋ, ਹੋ ਸਕਦਾ ਕਿ ਤੁਹਾਨੂੰ ਲੱਖਾਂ ਲਾ ਕੇ ਵੀ ਜੇ ਉਹਦੇ ਵੀ ਜ਼ੀਰੋ ਹੋਣ ਤੇ ਕੋਈ ਫਰਕ ਨਹੀਂ ਪੈਂਦਾ, ਫਿਰ ਲਾ ਸਕਦੇ ਜੋ। ਪਰ ਮੈਂ ਜਿਹੜੀ ਰਿਕਮੈਂਡ ਕਰਦਾ, ਸ਼ਾਰਟ ਵੀਡੀਓ ਵੀ ਜਿਹੜੇ ਪਾਏ ਆ, ਇਸ ਵੀਡੀਓ ਦੇ ਵਿੱਚ ਵੀ ਰਿਕਮੈਂਡ ਕਰਦਾ, ਇੱਕ ਲੋਟ ਦੇ ਨਾਲ ਕਰੋ। ਇਹ ਕੈਪੀਟਲ ਬਣਾਉਣ ਵਾਸਤੇ ਆ। ਜੇ ਤੁਸੀਂ ਲਾਸ ਦੇ ਵਿੱਚ ਜੋ ਲਾਸ ਵੀ ਕਵਰ ਹੋ ਜਾਊਗਾ, ਪਰ ਇੱਕ ਲੋਟ ਦੇ ਨਾਲ ਕਰੋ, ਇੱਕ ਲੋਟ ਦੇ ਨਾਲ ਕਰੋ। ਤੇ ਇਹ ਆਪਾਂ ਕਰਨੀ ਕਿਹੜੇ ਸਮੇਂ ਆ, ਟਾਈਮ ਨੋਟ ਕਰੋ, ਦੋ ਵਜੇ ਤੋਂ ਲਾ ਕੇ ਤਿੰਨ ਵਜੇ ਦੇ ਵਿਚਕਾਰ। ਤੇ ਜੇ ਢਾਈ ਵਜੇ ਤੋਂ ਬਾਅਦ ਮਿਲਦੀ ਆ ਤੇ ਫਿਰ ਹੋਰ ਵਧੀਆ, ਜੇ ਢਾਈ ਵਜੇ ਤੋਂ ਬਾਅਦ ਮਿਲਦੀ ਫਿਰ ਹੋਰ ਵਧੀਆ। ਤੇ ਕਰਨੀ ਵੀ ਤਰੀਕੇ ਨਾਲ ਆਪਾਂ, ਇਹ ਨਹੀਂ ਕਿ ਰੈਂਡਮ ਟ੍ਰੇਡ ਕਰਨੀ ਹੈ। ਆਪਣੀ ਡਿਕਸ਼ਨਰੀ ਦੇ ਵਿੱਚ ਰੈਂਡਮ ਨਾਂ ਦੀ ਕੋਈ ਚੀਜ਼ ਨਹੀਂ, ਆਪਾਂ ਤਰੀਕੇ ਨਾਲ ਕਰਨੀ ਹੁੰਦੀ ਹੈ। ਸੋ ਤਰੀਕੇ ਨਾਲ ਕਰਨੀ ਆ ਤੇ ਦੋ ਵਜੇ ਤੋਂ ਲਾ ਕੇ ਤਿੰਨ ਵਜੇ ਦੇ ਵਿਚਕਾਰ ਕਰਨੀ ਆ, ਤੇ ਜੇ ਢਾਈ ਵਜੇ ਤੋਂ ਬਾਅਦ ਮਿਲਦੀ ਫਿਰ ਹੋਰ ਵਧੀਆ। ਸੋ ਟ੍ਰੈਂਡ ਦੇ ਨਾਲ ਕਰਨੀ। ਹੁਣ ਦੇਖੋ, ਇੱਥੇ ਅਪ ਟ੍ਰੈਂਡ ਆ ਤੇ ਅਪ ਟ੍ਰੈਂਡ ਦੇ ਵਿੱਚ ਆਪਾਂ ਕੀ ਕਰਨਾ? ਹੈਮਰ ਲੱਭਣਾ। ਇਹ ਆਪਣਾ ਪੰਜ ਮਿੰਟ ਦਾ ਵੀ ਹੋ ਸਕਦਾ, ਪੰਦਰਾਂ ਮਿੰਟ ਦਾ ਵੀ ਹੋ ਸਕਦਾ, ਦੋਵੇਂ ਟਾਈਮ ਕਰਕੇ ਨਾ ਉਦੋਂ ਬਾਰ-ਬਾਰ ਚੇਂਜ ਕਰਕੇ ਦੇਖਦੇ ਰਹੋ। ਜੇ ਪੰਜ ਮਿੰਟ ਤੇ ਮਿਲ ਜੇ ਪੰਜ ਮਿੰਟ ਵਾਲੇ ਤੇ ਕਰ ਜੋ, ਤੇ ਜੇ ਪੰਦਰਾਂ ਵਾਲੇ ਤੇ ਮਿਲਦੀ ਪੰਦਰਾਂ ਵਾਲੇ ਤੇ ਕਰ ਲਓ। ਪਰ ਟ੍ਰੈਂਡ ਜੇ ਅਪ ਆ ਫਿਰ ਆਪਾਂ ਹੈਮਰ ਤੇ ਕਰਨੀ ਹੈ। ਸੋ ਦੇਖੋ, ਇੱਥੇ ਟ੍ਰੈਂਡ ਅਪ ਆ, ਆ ਪੰਦਰਾਂ ਮਿੰਟ ਦਾ ਹੈਮਰ ਬਣਿਆ, ਉਸ ਤੋਂ ਬਾਅਦ ਦੇਖੋ ਕਿੱਡਾ ਵੱਡਾ ਮੂਵ ਆਇਆ। ਇਹ ਜਿਹੜਾ ਕੈਂਡਲ ਬਣਿਆ ਦੋ ਪੰਤਾਲੀ ਤੇ ਬਣਿਆ, ਮਤਲਬ ਤਿੰਨ ਵਜੇ ਖਤਮ ਹੋਇਆ, ਤੇ ਆ ਜਿਹੜਾ ਕੈਂਡਲ ਆ ਤਿੰਨ ਵਜੇ ਤੋਂ ਲੱਗ ਕੇ ਤਿੰਨ ਪੰਦਰਾਂ ਤੱਕ ਖਤਮ ਹੋਇਆ। ਸੋ ਦੇਖੋ ਕਿੱਡਾ ਵੱਡਾ ਮੂਵ ਆਇਆ। ਸੋ ਇਸ ਟਾਈਮ ਤੇ ਜਿਹੜਾ ਪ੍ਰੀਮੀਅਮ ਕਿੰਨਾ ਸਸਤਾ ਸੀ। ਸੋ ਲਾਸਟ ਟਾਈਮ ਤੇ ਆਪਾਂ ਕਰਨੀ ਆ ਜਿਹੜਾ ਢਾਈ ਵਜੇ ਤੋਂ ਲੱਗ ਕੇ ਤਿੰਨ ਪੰਦਰਾਂ ਦੇ ਵਿਚਕਾਰ ਬਣਦਾ ਨਾ, ਤਿੰਨ ਵਜੇ ਤੱਕ ਬਣ ਜਾਣਾ ਚਾਹੀਦਾ ਹੈ, ਤਿੰਨ ਵਜੇ ਤੋਂ ਬਾਅਦ ਨਹੀਂ। ਹੁਣ ਆ ਦੇਖੋ, ਆਪਣਾ ਤਿੰਨ ਵਜੇ ਬਣ ਗਿਆ ਹੈ, ਤਾਂ ਕਰਕੇ ਆਪਾਂ ਇਹ 'ਚ ਕਰ ਲਈ। ਤਿੰਨ ਵਜੇ ਤੋਂ ਬਾਅਦ ਆ ਜੇ ਕੋਈ ਪੰਜ ਮਿੰਟ ਦਾ ਬਣਦਾ, ਉਹ ਤੇ ਨਹੀਂ ਕਰਨੀ ਆਪਾਂ। ਸੋ ਟਾਈਮ ਆਪਣਾ ਹੈ ਦੋ ਵਜੇ ਤੋਂ ਲੱਗ ਕੇ ਤਿੰਨ ਵਜੇ ਦੇ ਵਿਚਕਾਰ, ਜੇ ਢਾਈ ਵਜੇ ਤੋਂ ਬਾਅਦ ਬਣਦਾ ਫਿਰ ਹੋਰ ਵਧੀਆ। ਸੋ ਜਿੰਨਾ ਪ੍ਰੀਮੀਅਮ ਜ਼ਿਆਦਾ ਸਸਤਾ ਉਨਾ ਮਤਲਬ ਕਿ ਚੰਗਾ, ਤੇ ਉਹਦੇ ਵਿੱਚ ਪ੍ਰੋਫਿਟ ਵੀ ਉਨਾ ਵੱਡਾ ਹੋਣ ਦੇ ਚਾਂਸ ਆ। ਸੋ ਇਹ ਹੋ ਗਿਆ ਆਪਣਾ ਅਪ ਟ੍ਰੈਂਡ ਦੇ ਵਿੱਚ ਜ਼ੀਰੋ ਟੂ ਹੀਰੋ ਮੂਵ ਕਰਨ ਦਾ ਤਰੀਕਾ। ਟ੍ਰੈਂਡ ਆਪਾਂ ਨੂੰ ਪਤਾ ਅਪ ਆ, ਸੋ ਪੰਦਰਾਂ ਮਿੰਟ ਦਾ ਜਾਂ ਤਾਂ ਹੈਮਰ ਲੱਭ ਲਿਆ, ਜੇ ਪੰਜ ਮਿੰਟ ਦਾ ਮਿਲ ਗਿਆ ਤੇ ਪੰਜ ਮਿੰਟ ਦੇ ਤੇ ਕਰ ਲਈ।
ਹੁਣ ਡਾਊਨ ਟ੍ਰੈਂਡ ਦੀ ਗੱਲ ਕਰਦੇ ਹਾਂ। ਸੋ ਡਾਊਨ ਟ੍ਰੈਂਡ ਦੇ ਵਿੱਚ ਦੇਖੋ, ਇੱਥੇ ਸ਼ੂਟਿੰਗ ਸਟਾਰ ਬਣਿਆ ਤੇ ਇਹ ਸ਼ੂਟਿੰਗ ਸਟਾਰ ਬਣਿਆ, ਖਤਮ ਹੋਇਆ ਢਾਈ ਵਜੇ। ਸੋ ਢਾਈ ਵਜੇ ਖਤਮ ਹੋਇਆ। ਸੋ ਇਹ ਢਾਈ ਵਜੇ ਖਤਮ ਹੋਇਆ ਤੇ ਉਸ ਤੋਂ ਬਾਅਦ ਆ ਦੇਖੋ ਆਪਾਂ ਐਂਟਰੀ ਕੀਤੀ ਤੇ ਦੇਖੋ ਕਿੱਡਾ ਵੱਡਾ ਪ੍ਰੋਫਿਟ। ਇੱਥੇ ਕੀ ਆ? ਡਾਊਨ ਟ੍ਰੈਂਡ ਆ। ਟ੍ਰੈਂਡ ਦੇ ਡਾਊਨ ਟ੍ਰੈਂਡ ਦੇ ਵਿੱਚ ਆਪਾਂ ਕੀ ਲੱਭਣਾ? ਸ਼ੂਟਿੰਗ ਸਟਾਰ। ਪੰਦਰਾਂ ਮਿੰਟ ਦਾ ਵੀ ਹੋ ਸਕਦਾ, ਪੰਜ ਮਿੰਟ ਦਾ ਵੀ ਹੋ ਸਕਦਾ। ਤੇ ਟਾਈਮ ਹਮੇਸ਼ਾ ਯਾਦ ਰੱਖੋ ਦੋ ਵਜੇ ਤੋਂ ਲਾ ਕੇ ਤਿੰਨ ਵਜੇ ਦੇ ਵਿਚਕਾਰ, ਤੇ ਢਾਈ ਵਜੇ ਤੋਂ ਬਾਅਦ ਜੇ ਬਣਦੀ ਹੈ ਤੇ ਫਿਰ ਹੋਰ ਜ਼ਿਆਦਾ ਵਧੀਆ। ਤੇ ਪ੍ਰੀਮੀਅਮ ਇਹਦੇ ਵਿੱਚ ਆਪਣਾ ਦੇਖੋ ਜਿੰਨਾ ਸਸਤਾ ਹੋਊਗਾ ਉਨਾ ਜ਼ਿਆਦਾ ਆਪਾਂ ਨੂੰ ਉਹਦੇ ਵਿੱਚ ਵੱਡਾ ਪ੍ਰੋਫਿਟ ਮਿਲ ਸਕਦਾ। ਸੋ ਪ੍ਰੀਮੀਅਮ ਪੰਜ ਸੌ ਤੋਂ ਥੱਲੇ ਥੱਲੇ ਜੇ ਹੋਊਗਾ ਫਿਰ ਤੁਹਾਡਾ ਜ਼ੀਰੋ ਟੂ ਹੀਰੋ ਮੂਵ ਬਣਦਾ ਹੈ। ਪੰਜ ਸੌ ਤੋਂ ਥੱਲੇ ਪ੍ਰੀਮੀਅਮ ਜੇ ਮਿਲ ਡਿਆ, ਸੋ ਉਹਦੇ ਵਿੱਚ ਤੁਹਾਨੂੰ ਦੋ ਹਜ਼ਾਰ ਦਾ, ਪੱਚੀ ਸੌ ਦਾ ਪ੍ਰੋਫਿਟ ਮਿਲ ਸਕਦਾ। ਸੋ ਤੁਹਾਨੂੰ ਚਾਰ ਪੰਜ ਗੁਣਾ ਉਹਦੇ ਵਿੱਚ ਪ੍ਰੋਫਿਟ ਮਿਲ ਸਕਦਾ। ਸੋ ਇਹ ਤਰੀਕੇ ਆ ਦੋਨੋਂ। ਡਾਊਨ ਟ੍ਰੈਂਡ ਦੇ ਵਿੱਚ ਆਪਣਾ ਸ਼ੂਟਿੰਗ ਸਟਾਰ ਪੰਦਰਾਂ ਮਿੰਟ ਦਾ ਵੀ ਹੋ ਸਕਦਾ, ਪੰਜ ਮਿੰਟ ਦਾ ਵੀ, ਤੇ ਅਪ ਟ੍ਰੈਂਡ ਦੇ ਵਿੱਚ ਹੈਮਰ ਪੰਦਰਾਂ ਮਿੰਟ ਦਾ ਵੀ ਹੋ ਸਕਦਾ, ਪੰਜ ਮਿੰਟ ਦਾ ਵੀ ਹੋ ਸਕਦਾ।